ਸਵੇਰੇ ਸਵੇਰੇ ਸਾਡੇ ਨਾਲ ਹਾਂਜੀ ਹਾਂਜੀ ਕੱਲ ਨੂੰ ਜਾਗੋ ਕਿੰਨੀ ਤਰੀਕ ਅੱਜ ਅੱਜ 29 ਹੋ ਗਈ ਜੀ ਹਨਾ ਤੁਸੀਂ 28 ਕਹੀ ਜਾਂਦੇ ਅੱਗੇ ਹਾਂਜੀ ਹਾਂਜੀ ਤੁਸੀਂ ਅੱਗੇ 28 ਕਹੀ ਜਾਂਦੇ ਮੈਂ ਕਿਹਾ ਮੈਂ ਕਿਹਾ ਅਸੀਂ ਪਹਿਲਾਂ ਆ ਕੇ ਕਿਤੇ ਹਨਾ।
ਗਵਾਂਢੀਓ ਜਾਗਦੇ ਤੇ ਸੁੱਤੇ। ਨੱਤੀ ਗਿਆ ਬਾਈ ਨੇ।
ਜਲੇਬੀਆਂ ਦੀ ਚਾਣੀ ਵਾਂਗੂ ਚਾਹ ਲੱਗੇ ਚੋਣਨੀ ਲੱਡੂਆਂ ਨਾਲ ਸੋਹਣੀਏ ਮਖਾਣੇ।
ਸਤਿ ਸ਼੍ਰੀ ਅਕਾਲ ਜੀ ਸੰਧੂ ਫੈਮਿਲੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਕਿ ਕੁਝ ਦਿਨਾਂ ਬਾਅਦ ਗੁਰਸ਼ਰਨ ਅਤੇ ਬਲਕਰਨ ਦੀ ਭੈਣ ਅਮਨ ਦਾ ਵਿਆਹ ਹੋਣ ਜਾ ਰਿਹਾ ਹੈ ਅਤੇ ਅਮਨ ਦੇ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲਦੀਆਂ ਪਈਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕੱਲ ਅਮਨ ਦੇ ਵਿਆਹ ਦਾ ਜਾਗੋ ਫੰਕਸ਼ਨ ਹੈ ਅਤੇ ਪੂਰੀ ਸੰਧੂ ਫੈਮਿਲੀ ਜਾਗੋ ਫੰਕਸ਼ਨ ਦੀ ਤਿਆਰੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਉੱਥੇ ਕਿਤੇ ਨਾ ਕਿਤੇ ਸੰਧੂ ਫੈਮਿਲੀ ਨੂੰ ਚਾਹਣ ਵਾਲੇ ਨਾਰਾਜ਼ ਦਿਖਾਈ ਦੇ ਰਹੇ ਨੇ ਕਿਉਂਕਿ ਸੰਧੂ ਫੈਮਿਲੀ ਨੇ ਅਜੇ ਤੱਕ ਅਮਨ ਦਾ Face Raveal ਨਹੀਂ ਕੀਤਾ। ਉੱਥੇ ਹੀ ਇਹਨਾਂ ਦੇ ਚਾਹਣ ਵਾਲੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਤੁਹਾਡਾ ਫੋਟੋ ਅਪਲੋਡ ਕਰਨ ਦਾ ਕੀ ਫਾਇਦਾ ਹੈ, ਤੁਸੀਂ ਆਪਣੀ ਭੈਣ ਦਾ ਫੇਸ ਹੀ ਨਹੀਂ ਦਿਖਾਉਣਾ। ਆਪਾਂ ਸਾਰੇ ਜਾਣਦੇ ਕਿ ਕਈ ਲੋਕਾਂ ਨੂੰ ਨਹੀਂ ਸ਼ੌਂਕ ਹੁੰਦਾ ਕਿ ਉਹਨਾਂ ਦੀ ਫੋਟੋ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਜਾਵੇ। ਹੋ ਸਕਦਾ ਹੈ ਕਿ ਜਲਦੀ ਸੰਧੂ ਫੈਮਿਲੀ ਆਪਣੀ ਭੈਣ ਦਾ Face Raveal ਕਰਨ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ।